ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਤੇ ਬੈਲ ਆਈਕਨ ਨੂੰ ਜਰੂਰ ਔਨ ਕਰਿਓ ਜੀ, ਸਾਰੀਆਂ ਜਿਹੜੀਆਂ ਸੂਟਾਂ ਦੀਆਂ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਤੱਕ ਪਹਿਲਾਂ ਆ ਸਕਣ ਤੇ ਤੁਸੀਂ ਜਲਦੀ ਜਲਦੀ ਪਿਆਰੇ ਪਿਆਰੇ ਜਿਹੇ ਸੂਟ ਨੇ ਜਿਹੜੇ ਉਹ ਦੇਖ ਸਕੋ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਹਾਂ, ਹੈਂਡ ਵਰਕ ਦੇ ਸੂਟ ਨੇ ਜੀ ਇਹ। ਬਹੁਤ ਪਿਆਰਾ ਕਲਰ ਹੈ, ਦੇਖੋ ਇਹ ਆਪਣਾ ਹੈਗਾ ਔਰੇਂਜ Rust colour ਦਾ ਸੂਟ ਹੈ ਜੀ। ਇਹ ਵੀ ਕੀਵੀ ਸਿਲਕ ਦੇ ਉੱਪਰ ਬਣਾਇਆ ਆਪਾਂ ਨੇ। ਵੈਸੇ ਤਾਂ ਇਹ ਵਾਲੇ ਕਲਰ ਦੇ ਨਾ ਇੰਨੇ ਜ਼ਿਆਦਾ ਸੂਟ ਬਣੇ ਨੇ ਹੁਣ, ਹੈ ਨਾ, ਦੇਖਣ 'ਚ ਤਾਂ ਇਦਾਂ ਹੀ ਲੱਗਦਾ ਹੁੰਦਾ ਵੀ ਸੇਮ ਜਿਹੀ ਆ, ਬਟ ਬਸ ਜਿਹੜਾ ਹੈਗਾ ਆਪਣੇ ਵਰਕ ਦਾ ਹੀ ਫਰਕ ਹੁੰਦਾ ਥੋੜਾ ਜਿਹਾ, ਹਨਾ। ਹੈਂਡ ਵਰਕ ਹੁੰਦਾ ਕਿਸੇ ਤੇ ਮਸ਼ੀਨ, ਜ਼ਿਆਦਾ ਤਾਂ ਹੈਂਡ ਵਰਕ ਦੇ ਹੀ ਸੀਗੇ ਇਹ ਕਲਰ ਦੇ ਸਾਰੇ ਸੂਟ। ਟ੍ਰੈਂਡਿੰਗ 'ਚ ਚੱਲ ਰਿਹਾ ਇਹ ਵਾਲਾ ਔਰੇਂਜ Rust colour ਹੈ ਜਿਹੜਾ ਆਪਣਾ। ਕਲਰ ਵੀ ਬਹੁਤ ਪਿਆਰਾ ਲੱਗਦਾ ਜੀ ਇਹ। ਤੇ ਆਪਣਾ ਜਿਹੜਾ ਉਂਝ ਵੀ ਵੀ ਕਲਰ ਹੁੰਦਾ ਹੈ ਨਾ, ਫੇਅਰ ਲੱਗਦਾ ਇਹਦੇ 'ਚ, ਸੋਹਣਾ ਲੱਗਦਾ ਸੂਟ ਵੀਅਰ ਕੀਤਾ ਹੋਇਆ ਇਹ ਵਾਲਾ। ਤੇ ਜਿਹੜਾ ਇਹਦਾ ਵਰਕ ਹੈ ਜੀ, ਬਹੁਤ ਸੋਹਣਾ ਪਿਆਰਾ ਜਿਹਾ ਵਰਕ ਹੈ, ਫੁੱਲ ਹੈਵੀ ਇਹਦੀਆਂ ਜਿਹੜੀਆਂ ਸਲੀਵਸ ਨੇ ਉਹ ਰੱਖੀਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਗੋਟਾ ਪੱਤੀ, ਦਬਕਾ, ਕੱਟਦਾਣਾ, ਮੋਤੀ, ਸਾਰਾ ਇਦਾਂ ਕੰਮ ਹੋਇਆ ਹੋਇਆ। ਤੇ ਫੁੱਲ ਹੈਵੀ ਇਹਦੀਆਂ ਜਿਹੜੀਆਂ ਹੈਗੀਆਂ ਨੇ ਬਾਜੂ ਰੱਖੀਆਂ ਗਈਆਂ ਨੇ। ਇਹਦੇ ਨੈਕ ਦੇ ਉੱਪਰ ਬਹੁਤ ਸੋਹਣਾ ਹੈ ਨਾ ਬੈਨ ਲਗਾ ਕੇ, ਹੈ ਨਾ, ਰਾਉਂਡ ਕਾਲਰ ਹੈ ਇਹ, ਫਲੈਟ ਰਾਉਂਡ ਕਾਲਰ ਬਣਾ ਕੇ ਤੇ ਜਿਹੜਾ ਹੈਗਾ ਆਪਾਂ ਨੈਕ ਡਿਜ਼ਾਈਨ ਕੀਤਾ ਹੈਗਾ। ਬਹੁਤ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਬਣਿਆ ਜੀ ਇਹ ਸੂਟ ਦਾ, ਤੁਸੀਂ ਦੇਖੋ। ਤੇ ਉਸ ਤੋਂ ਬਾਅਦ ਚ ਨਾ ਇਹਦੇ ਇੱਕ ਜਿਹੜਾ ਹੈਗਾ ਫਲਾਵਰ ਇਹਦੇ ਸਾਈਡ ਤੇ ਮੈਂ ਤੁਹਾਨੂੰ ਦਿਖਾਉਣੀ ਆ, ਆਹ ਦੇਖੋ ਤੁਸੀਂ ਚੈੱਕ ਕਰੋ, ਇੱਕ ਇਹਦੇ ਇੱਧਰਲੀ ਸਾਈਡ ਇਹ ਵਾਲਾ ਫਲਾਵਰ ਬਣਿਆ ਹੋਇਆ ਹੈਗਾ ਤੇ ਇੱਕ ਇਹਦੇ ਇੱਧਰਲੀ ਸਾਈਡ ਕਾਰਨਰ 'ਚ ਬਣਿਆ ਹੋਇਆ। ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਡਿਜ਼ਾਈਨ ਆਇਆ ਇਸ ਸੂਟ ਦਾ ਇਹਦਾ। ਤੇ ਸਟਿਚਿੰਗ ਦੇ ਵਿੱਚ ਵੀ ਆਪਾਂ ਇਹਨੂੰ ਇਦਾਂ ਲੇਸ ਵਗੈਰਾ ਲਗਾ ਕੇ ਹਨਾ ਸੂਟ ਨੂੰ ਡਿਜ਼ਾਈਨ ਕੀਤਾ, ਤੁਸੀਂ ਦੇਖ ਸਕਦੇ ਹੋ। ਘੇਰੇ ਤੇ ਆਪਾਂ ਇਦਾਂ ਲੇਸ ਲਗਾਈ ਹੈ ਤੇ ਇਹਦੀ ਜਿਹੜੀ ਨੈਕ ਬਣਾਈ ਸੀ ਉਹਦੇ ਉੱਪਰ ਆਪਾਂ ਲੇਸ ਲਗਾਈ ਹੈਗੀ। ਬਹੁਤ ਸੋਹਣਾ ਜਿਹੜਾ ਡਿਜ਼ਾਈਨ ਆਪਣਾ ਬਣ ਕੇ ਰੈਡੀ ਹੋਇਆ ਹੈ। ਪਿਓਰ ਕੀਵੀ ਸਿਲਕ ਦਾ ਸਟੱਫ ਹੈ ਜੀ ਇਹ। ਤੇ ਜਿਹੜਾ ਇਹਦਾ ਦੁਪੱਟਾ ਇਹ ਪਿਓਰ ਕਮਲ ਚਨੌਨ ਦਾ ਹੁੰਦਾ ਹੈ ਨਾ ਜਿਹੜਾ ਦੁਪੱਟਾ, ਉਹ ਵਾਲਾ ਦੁਪੱਟਾ ਰੱਖਿਆ। ਕਸਟਮਰ ਦੀ ਡਿਮਾਂਡ ਤੇ ਹੀ ਆਪਾਂ ਸੂਟ ਨੂੰ ਰੈਡੀ ਕੀਤਾ ਹੈ। ਬਹੁਤ ਸੋਹਣੀ ਇਹ ਤੇ ਲੇਸ ਲਗਾ ਕੇ ਆਪਾਂ ਸੂਟ ਨੂੰ ਡਿਜ਼ਾਈਨ ਕੀਤਾ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਜਿਹਾ ਸੂਟ ਆ ਰਿਹਾ। ਜਿਹੜੇ ਆਪਣੇ ਕਸਟਮਰ ਨੇ ਉਹਨਾਂ ਨੇ ਵੈਸੇ ਬਹੁਤ ਜਲਦੀ ਸੀ, ਉਹ ਮੈਨੂੰ ਕਿੰਨੇ ਦਿਨਾਂ ਤੋਂ ਕਹਿ ਰਹੇ ਸੀਗੇ ਵੀ ਤੁਸੀਂ ਮੇਰੇ ਸੂਟਾਂ ਦੀਆਂ ਵੀਡੀਓ ਕਿਉਂ ਨਹੀਂ ਪਾ ਰਹੇ ਹੈਗੇ। ਐਕਚੁਅਲੀ ਸੂਟ ਹੀ ਇਹ ਬਹੁਤ ਮਤਲਬ ਹੁਣ ਮੈਂ ਜਲਦੀ ਚ ਬਣਾਏ ਨੇ, ਥੋੜਾ ਜਿਹਾ ਆਪਣਾ ਲੇਟ ਹੋ ਗਿਆ ਸੀ ਇਹ ਵਾਲਾ ਪਾਰਸਲ ਤੇ ਥੋੜਾ ਕਾਰੀਗਰ ਵੀ ਛੁੱਟੀ ਤੇ ਸੀਗੇ, ਉਹਦੇ ਕਰਕੇ ਥੋੜਾ ਜਿਹਾ ਲੇਟ ਹੋ ਗਿਆ ਕੰਮ ਇਹ। ਤੇ ਪਰ ਸੂਟ ਨੇ ਜਿਹੜੇ ਬਣ ਕੇ ਬਹੁਤ ਸੋਹਣੀ ਲੁੱਕ ਆਈ ਹੈ ਸੂਟਾਂ ਦੀ, ਤੁਸੀਂ ਦੇਖੋ ਕਿੰਨਾ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੈ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਜਿਹੜਾ ਆਪਣਾ, ਆਪਣੇ ਕਾਰੀਗਰਾਂ ਨੇ ਬਹੁਤ ਮਿਹਨਤ ਕੀਤੀ ਹੈ ਇਹਦੇ ਤੇ, ਹੈ ਨਾ, ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਤੇ ਸਟੱਫ ਵੀ ਆਪਾਂ ਇਹਦਾ ਪੂਰਾ ਪਿਓਰ ਦਾ ਲਗਾਇਆ ਤੇ ਜਿਹੜਾ ਹੈਗਾ ਵਰਕ ਹੈ ਉਹ ਵੀ ਪੂਰਾ ਐਨ ਘੈਂਟ ਕੰਮ ਹੋਇਆ ਹੋਇਆ। ਜਿਹੜਾ ਇਹ ਚ ਗੋਟਾ ਪੱਤੀ ਦਾ ਕੰਮ ਹੈ ਉਹ ਵੀ ਬਹੁਤ ਸੋਹਣਾ ਲੱਗ ਰਿਹਾ ਇਹ ਵਾਲੇ ਸਟੱਫ ਤੇ, ਤੇ ਪੂਰਾ ਜਚਿਆ ਹੋਇਆ ਹੈਗਾ ਸੂਟ। ਤੇ ਜਿਹੜੀ ਬਾਟਮ ਹੈ, ਬਾਟਮ ਆਪਾਂ ਇਹਦੇ ਨਾਲ ਪਲੇਨ ਹੀ ਰੱਖੀ ਹੈਗੀ। ਇਹ ਸਾਡੇ ਕਸਟਮਰ ਕਹਿੰਦੇ ਬਾਟਮ ਦੇ ਵਰਕ ਮੈਨੂੰ ਨਹੀਂ ਚਾਹੀਦਾ, ਇਹ ਆਪਾਂ ਇਦਾਂ ਪਲੇਨ ਹੀ ਰੱਖੀ ਆ। ਤੇ ਇਹਦਾ ਓਨਲੀ ਸ਼ਰਟ ਤੇ ਹੀ ਸੀਗਾ ਕੰਮ ਤੇ ਦੁਪੱਟਾ ਇਹਦਾ ਪਿਓਰ ਕਮਲ ਚਨੌਨ ਦਾ ਦੁਪੱਟਾ ਹੈ ਜੀ ਇਹ। ਤੇ ਲੇਸ ਲਗਾ ਕੇ ਆਪਾਂ ਇਦਾਂ ਇਹਨੂੰ ਡਿਜ਼ਾਈਨਿੰਗ ਦਿੱਤੀ ਹੈ। ਬਹੁਤ ਸੋਹਣਾ ਸੂਟ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ ਹੈ। ਤੇ ਮੈਨੂੰ ਪੂਰੀ ਉਮੀਦ ਹੈ ਵੀ ਜਦੋਂ ਆਪਣੇ ਕਸਟਮਰ ਇਹ ਵੀਡੀਓ ਦੇਖਣਗੇ ਤਾਂ ਖੁਸ਼ ਹੋ ਜਾਣਗੇ ਵੀਡੀਓ ਦੇਖ ਕੇ ਹੀ ਉਹ। ਸੂਟ ਤਾਂ ਹਜੇ ਉਹਨਾਂ ਤੱਕ ਹੀ ਫੋਰਨ ਤੋਂ ਨੇ ਆਪਣੇ ਕਸਟਮਰ, ਸੂਟ ਤਾਂ ਹਜੇ ਉਹਨਾਂ ਤੱਕ ਲੇਟ ਪਹੁੰਚਣਗੇ। ਕੋਰੀਅਰ ਤੇ ਤੁਹਾਨੂੰ ਪਤਾ ਥੋੜਾ ਟਾਈਮ ਲੱਗ ਜਾਂਦਾ ਹੁੰਦਾ ਹੈਗਾ। ਤੇ ਪਰ ਸੂਟ ਹੈ ਜਿਹੜਾ ਬਹੁਤ ਸੋਹਣਾ, ਵੀਡੀਓ ਦੇ ਵਿੱਚ ਦੇਖ ਲੈਣਗੇ ਇੱਕ ਵਾਰ ਉਹ। ਤੇ ਬਹੁਤ ਸੋਹਣਾ ਆਪਣੇ ਕਸਟਮਰ ਨੇ ਜਿਹੜੇ ਬਹੁਤ ਵਧੀਆ ਨੇਚਰ ਦੇ ਨੇ, ਬਹੁਤ ਵਧੀਆ ਗੱਲ ਕਰਦੇ ਨੇ। ਜਦੋਂ ਵੀ ਉਹਨਾਂ ਦਾ ਫੋਨ ਆਉਂਦਾ ਇੰਨਾ ਪਿਆਰ ਦਿੰਦੇ ਨੇ, ਹਨਾ, ਬਹੁਤ ਵਧੀਆ ਲੱਗਦਾ ਮੈਨੂੰ ਉਹਨਾਂ ਨਾਲ ਗੱਲ ਕਰਕੇ। ਤੇ ਬਾਕੀ ਸਾਰੇ ਹੀ ਵੈਸੇ ਤੁਸੀਂ ਵੀ ਜਿੰਨੇ ਵੀਡੀਓਜ਼ ਦੇਖਦੇ ਹੋ ਹਨਾ, ਬਹੁਤ ਸਾਰਾ ਪਿਆਰ ਦੇ ਰਹੇ ਹੋ ਤੁਸੀਂ ਵੀਡੀਓਜ਼ ਨੂੰ, ਉਹਦੇ ਲਈ ਤੁਹਾਡਾ ਬਹੁਤ ਬਹੁਤ ਦਿਲੋਂ thank you ਹੈ। ਤੇ ਮੈਨੂੰ ਵੀ ਬਹੁਤ ਚੰਗਾ ਲੱਗਦਾ ਹੈ ਨਾ ਜਦੋਂ ਤੁਸੀਂ ਮੈਨੂੰ ਇੰਨੀਆਂ, ਜਿਹੜੇ ਆਪਣੇ ਕਲਾਇੰਟ ਨੇਗੇ ਜਦੋਂ ਗੱਲ ਕਰਦੇ ਨੇ, ਇੰਨੀਆਂ ਦੁਆਵਾਂ ਦਿੰਦੇ ਨੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਜ਼ਿਆਦਾ thank you ਹੈ। ਮੈਨੂੰ ਹੋਰ ਹੌਸਲਾ ਹੁੰਦਾ ਵਧੀਆ ਹੈ ਨਾ ਕੰਮ ਕਰਨ ਦਾ, ਹੋਰ ਖੁਸ਼ੀ ਹੁੰਦੀ ਹੈ ਮੈਨੂੰ, ਇਹ ਹੁੰਦਾ ਮੈਂ ਹੋਰ ਵਧੀਆ ਤੋਂ ਵਧੀਆ ਕੰਮ ਕਰਾਂ ਹੈ ਨਾ, ਆਪਾਂ ਨੂੰ ਖੁਸ਼ੀ ਮਿਲਦੀ ਹੈ ਫਿਰ। ਤੇ ਚਲੋ ਆਪਾਂ ਹੁਣ ਤੁਹਾਨੂੰ ਇੱਕ ਜਿਹੜਾ ਇਹਨਾਂ ਦਾ ਹੋਰ ਹੈ ਹੈਂਡ ਵਰਕ ਦਾ ਸੂਟ ਉਹ ਵੀ ਦਿਖਾਉਂਦੇ। ਸਾਰੇ ਹੀ ਆਪਣੇ ਫੋਰਨ ਤੋਂ ਹੀ ਨੇ ਸੀਗੇ ਸੂਟ ਆਪਣੇ, ਇਹ ਇਹ ਓਵਰ ਇੱਕ ਵਾਲੇ ਕਲਾਇੰਟ ਦੇ ਨੇ ਸੂਟ ਸਾਰੇ ਹੀ। ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਉਹਨਾਂ ਦਾ। ਤੇ ਜਿਹੜਾ ਨੈਕਸਟ ਸੂਟ ਆ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਤੁਸੀਂ ਅੱਗੇ। ਦੇਖੋ ਜੀ, ਨੈਕਸਟ ਸੂਟ ਆਪਣਾ ਹੈਗਾ ਇਹ ਵਾਲਾ ਸੂਟ ਹੈ। ਇਹ ਸੂਟ ਆਪਣੇ ਕਸਟਮਰ ਨੇ ਨਾ ਜਿਹੜਾ ਆਪਾਂ ਵੀਡੀਓ ਦੇ ਵਿੱਚ ਕਾਫੀ ਫੇਮਸ ਹੋਇਆ ਸੀ ਸੂਟ, ਇਹਦੇ ਨਾਲ ਦੇ ਸੂਟ ਤਾਂ ਮੈਂ ਕਾਫੀ ਬਣਾ ਕੇ ਦਿੱਤੇ ਨੇ, ਕਾਫੀ ਆਰਡਰ ਆ ਗਏ ਸੀ ਮੇਰੇ ਕੋਲ, ਡਿਜ਼ਾਈਨ ਆਪਣਾ ਵਧੀਆ ਵਾਇਰਲ ਹੋਇਆ ਸੀਗਾ ਇਹ। ਤੇ ਉਹਨਾਂ ਨੂੰ ਵੀ ਇਹ ਵਾਲਾ ਡਿਜ਼ਾਈਨ ਪਸੰਦ ਆਇਆ ਸੀ। ਇਹ ਆਪਾਂ ਪਿਓਰ ਔਰਗੈਂਜ਼ਾ ਦੇ ਉੱਪਰ ਲਾਈਟ ਪਰਪਲ ਸ਼ੇਡ ਦਾ ਲਵੈਂਡਰ ਜਿਹਾ ਸ਼ੇਡ ਹੈਗਾ ਇਹਦਾ, ਉਹ ਵਾਲੇ ਸ਼ੇਡ ਦੇ ਉੱਪਰ ਆਪਾਂ ਇਹ ਸੂਟ ਰੈਡੀ ਕੀਤਾ। ਇਹਦੀ ਵੀ ਨੈਕ ਬਣੀ ਹੋਈ ਹੈਗੀ, ਬਾਜੂ ਨੇ ਬਣੀਆਂ ਹੋਈਆਂ ਨੇ ਇਹਦੀਆਂ, ਤੁਸੀਂ ਦੇਖੋ। ਤੇ ਦੋਵਾਂ ਸਾਈਡ ਇਹਦੀਆਂ ਜਿਹੜੀਆਂ ਆਹ ਕਲੀਆਂ ਹੈਗੀਆਂ ਨੇ, ਇਹ ਦੋਵਾਂ ਸਾਈਡ ਦਿੱਤੀਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ। ਆਹ ਸੀਗੀਆਂ। ਇਹ ਵੀ ਪ੍ਰੋਪਰ ਸਾਰਾ ਨਾ ਟੋਟਲ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਸੂਟ ਦੇ ਵਿੱਚ। ਤੇ ਡਾਰਕ ਪਰਪਲ ਕਲਰ ਦਾ ਆਪਾਂ ਜਿਹੜਾ ਇਹਦਾ ਥ੍ਰੈਡ ਹੈ ਉਹ ਮਿਕਸ ਕੀਤਾ ਹੋਇਆ ਇਹਦੇ ਵਿੱਚ। ਨੀਚੇ ਇਹਦੇ ਨਿੱਕੀ ਛੋਟੀ ਜਿਹੀ ਬਿੱਲ ਬਣੀ ਹੋਈ ਹੈ, ਨਿੱਕੀ ਜੀ ਪਿਆਰੀ ਜੀ। ਤੇ ਬਹੁਤ ਸੋਹਣਾ ਜਿਹੜਾ ਸੂਟ ਹੈ ਆਪਣਾ ਇਹ ਵੀ ਬਣ ਕੇ ਰੈਡੀ ਹੋਇਆਗਾ। ਇਹ ਇਹ ਵੀ ਔਰਗੈਂਜ਼ਾ ਦਾ ਸਾਰਾ ਸਟਾਫ ਹੈ। ਇਹ ਬਾਟਮ ਇਹਦੀ ਆਪਾਂ ਜਿਹੜੀ ਹੈਗੀ ਆ ਪਲੇਨ ਰੱਖੀ ਗਈ ਆ, ਤੇ ਸਾਰਾ ਸਟਾਫ ਇਹਦਾ ਸਲਵਾਰ ਵੀ ਤੇ ਆਹ ਸ਼ਰਟ ਵੀ, ਦੋਨੋਂ ਚੀਜ਼ਾਂ ਇਹਦੀਆਂ ਪਿਓਰ ਔਰਗੈਂਜ਼ੇ ਦੇ ਉੱਪਰ ਜਿਹੜਾ ਹੈਗਾ ਇਹ ਆਪਾਂ ਨੇ ਰੈਡੀ ਕੀਤਾ ਹੈਗਾ ਸੂਟ ਨੂੰ ਸਾਰਾ। ਤੇ ਇਹਦੇ ਨਾਲ ਵੀ ਪਿਓਰ ਕਮਲ ਚਨੂਨ ਦਾ ਦੁਪੱਟਾ, ਉਹ ਵਾਲੇ ਆਂਟੀ ਨਾ ਪਿਓਰ ਕਮਲ ਚਨੂਨ ਦਾ ਦੁਪੱਟਾ ਹੀ ਲਾਈਕ ਕਰਦੇ ਆ, ਤੇ ਉਹ ਕਹਿੰਦੇ ਵੀ ਸਾਰੇ ਮੈਨੂੰ ਪਿਓਰ ਚਨੂਨ ਦੇ ਦੁਪੱਟੇ ਹੀ ਚਾਹੀਦੇ ਨੇਗੇ। ਫਿਰ ਆਪਾਂ ਸਾਰਾ ਉਹਨਾਂ ਦਾ ਇਦਾਂ ਹੀ ਸੂਟ ਰੈਡੀ ਕਰਕੇ ਦਿੱਤਾ। ਬਹੁਤ ਸੋਹਣਾ ਸੂਟ ਇਹ ਵੀ ਆਪਣਾ ਜਿਹੜਾ ਬਣ ਕੇ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ। ਨੈਕ ਬਣੀ ਹੋਈ ਹੈ ਇਹਦੀ ਵੀ, ਦੋਨੋਂ ਸਾਈਡ ਕਲੀਆਂ ਸਲੀਵਸ ਨੇਗੀਆਂ ਤੇ ਸਲਵਾਰ ਦੇ ਉੱਪਰ ਇਹਦਾ ਕੋਈ ਜਿਹੜਾ ਕੰਮ ਨਹੀਂ ਕੀਤਾ ਹੋਇਆ। ਤੇ ਡਿਜ਼ਾਈਨਿੰਗ ਆਪਾਂ ਇਹਨੂੰ ਸਟੀਚਿੰਗ ਸਟਾਈਲ ਦੇ ਵਿੱਚ ਆਪਾਂ ਇਦਾਂ ਇਹਨੂੰ ਇਹ ਵਾਲੀ ਡਾਰਕ ਪਰਪਲ ਕਲਰ ਦੀ ਵਿੱਚ ਗੋਲਡਨ ਮਿਕਸ ਹੈ, ਇਹ ਵਾਲੀ ਲੇਸ ਨਾਲ ਡਿਜ਼ਾਈਨ ਕੀਤਾ। ਨੈਕ ਦੇ ਉੱਪਰ ਵੀ ਵੀ ਸ਼ੇਪ ਨੈਕ ਰੱਖੀ ਹੈ ਇਹਦੀ ਆਪਾਂ ਨੇ, ਤੇ ਚਾਕਾਂ ਦੇ ਉੱਪਰ ਲਗਾਈ ਆਪਾਂ ਇਦਾਂ ਇਹਦੇ ਬਰੀਕ ਜੀ ਲੇਸ, ਤੁਸੀਂ ਦੇਖ ਸਕਦੇ ਹੋ। ਦੁਪੱਟੇ ਦੇ ਉੱਪਰ ਹੈਗੀ ਜਿਹੜੀ ਆਪਾਂ ਇਦਾਂ ਗੋਲਡਨ ਦੇ ਨਾਲ ਮਿਕਸ ਕੀਤੀ ਹੈ। ਇਹ ਦੇਖੋ ਤੁਸੀਂ ਕਿੰਨਾ ਸੋਹਣਾ ਸੂਟ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ ਇਹ, ਤੁਸੀਂ ਦੇਖ ਸਕਦੇ ਹੋ।
ਦਿਖਾਇਓ ਲੈਸ। ਤੇ ਲੈਸ ਦਾ ਵੀ ਜਿਹੜਾ ਹੈਗਾ ਡਿਜ਼ਾਈਨ ਬਹੁਤ ਅੱਛਾ ਹੈਗਾ ਇਹਦਾ, ਤੇ ਬਹੁਤ ਸੋਹਣਾ ਜਿਹੜਾ ਆਪਣਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਵੀ ਇਹ ਸਾਡੇ ਕੋਲੋਂ ਇਦਾਂ ਸੋਹਣੇ ਸੋਹਣੇ ਜਿਹੇ ਸੂਟ ਰੈਡੀ ਕਰਵਾਉਣ ਲਈ ਸਾਡੇ ਦਿੱਤੇ ਗਏ ਨੰਬਰ ਤੇ ਜਰੂਰ ਕਾਲ ਕਰਿਓ ਜੀ। ਆਪਣਾ ਡਿਜ਼ਾਈਨ ਵੀ ਭੇਜ ਸਕਦੇ ਹੋ, ਸਾਡੇ ਡਿਜ਼ਾਈਨਾਂ ਵਿੱਚੋਂ ਵੀ ਕੋਈ ਵੀ ਪਸੰਦ ਕਰ ਸਕਦੇ ਹੋ, ਠੀਕ ਹੈ। ਤੇ ਇਹ ਸਾਰੇ ਸੂਟ ਮੈਨੂੰ ਲਾਈਕ, ਕਮੈਂਟ, ਹਾਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਦੇ ਲੱਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। Thank you, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye.